ਨਾਭਾ ਕੋਤਵਾਲੀ ਅ, ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਆ ਜਦੋਂ ਅੱਸੀ ਗੁੱਟ ਚਾਈਨਾ ਡੋਰ ਦੇ ਫੜਦੇ ਗਏ ਨੇ, ਜਿੱਥੇ ਵਿੱਚ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਜੋ ਕਿ ਅ, ਕਿੰਨੇ ਕੁ ਲੰਮੇ ਸਮੇਂ ਤੋਂ ਕੰਮ ਕਰਦਾ ਸੀ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ। ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ। ਚਾਈਨਾ ਡੋਰ ਚਾਈਨਾ ਡੋਰ ਬਿਲਕੁਲ ਟੇਬਲ ਦੇ ਉੱਪਰ ਪਈ ਆ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਪੇਸ਼ ਕੀਤਾ ਜਾਵੇ ਕੋਰਟ ਦੇ ਵਿੱਚ ਜਾਂ ਨਹੀਂ ਕੀਤਾ ਜਾਊਗਾ, ਉਹ ਗੱਲਬਾਤ ਕਰਾਂਗੇ ਕੋਤਵਾਲੀ ਇੰਚਾਰਜ ਨਾਭਾ ਦੇ ਨਾਲ। ਅ, ਕਾਫੀ ਮਾਮਲੇ ਸੀ ਜਿਹੜੇ ਚਾਈਨਾ ਡੋਰ ਸ਼ਹਿਰ ਦੇ ਵਿੱਚ ਹਵਾਵਾਂ ਤੇ ਆ ਵੀ ਲੋਕ ਘਰਾਂ ਦੇ ਵਿੱਚ ਚਾਈਨਾ ਡੋਰ ਵੇਚ ਰਹੇ ਨੇ, ਪਰ ਪਿਛਲੇ ਸਾਲਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਅ, ਘੱਟ ਆ ਜਿਹੜੀ ਚਾਈਨਾ ਡੋਰ ਵਿਕ ਰਹੀ ਆ, ਲੁਕ ਛਿਪ ਕੇ ਜ਼ਰੂਰ ਵਿਕ ਰਹੀ ਆ, ਪਰ ਲੁਕ ਕੇ ਵੇਚਣ ਵਾਲਿਆਂ ਨੂੰ ਵੀ ਸੌਰਵ ਸਬਰਵਾਲ ਨੇ ਬਿਲਕੁਲ ਗ੍ਰਿਫਤਾਰ ਕੀਤਾ। ਸਾਡੇ ਸਾਹਮਣੇ ਖੜੇ ਨੇ, ਗੱਲਬਾਤ ਕਰਾਂਗੇ। ਸਰ, ਬਹੁਤ ਵੱਡੀ ਪ੍ਰਾਪਤੀ ਹੈ ਜਿਹੜੀ ਅੱਸੀ ਗੁੱਟ ਤੁਸੀਂ ਅ, ਬਰਾਮਦ ਕੀਤੇ ਨੇ ਚਾਈਨਾ ਡੋਰ ਦੇ, ਭਾਵੇਂ ਕਿ ਇਸ ਦੇ ਨਾਲ ਕੀਮਤੀ ਜਾਨਾਂ ਕਈ ਜਾਣੀਆਂ ਸੀ, ਕਿਸੇ ਦਾ ਗਲ ਕੱਟਣਾ, ਕਿਸੇ ਦਾ ਨੱਕ ਕੱਟ ਜਾਣਾ, ਹਨਾ, ਤੇ ਪੰਛੀ ਨੇ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ। ਕਿਸ ਤਰ੍ਹਾਂ ਦੇਖਦੇ ਹੋ ਅੱਸੀ ਗੁੱਟ ਤੁਸੀਂ ਬਰਾਮਦ ਕੀਤੇ ਨੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਤੇ ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਜੀ ਵੱਲੋਂ ਤੇ ਸਾਡੇ ਡੀਐਸਪੀ ਨਾਭਾ ਸਰਦਾਰ ਗੁਰਿੰਦਰ ਸਿੰਘ ਬੱਲ, ਇਹਨਾਂ ਵੱਲੋਂ ਬੜੇ ਸਖਤ ਦਿਸ਼ਾ ਨਿਰਦੇਸ਼ ਸੀਗੇ ਕਿ ਕਿਸੇ ਵੀ ਤਰ੍ਹਾਂ ਸ਼ਹਿਰ ਨਾਭਾ ਦੇ ਵਿੱਚ ਕੋਈ ਵੀ ਵਿਅਕਤੀ ਚਾਈਨਾ ਡੋਰ ਦੀ ਨਾ ਤਾਂ ਵਰਤੋਂ ਕਰੇ, ਨਾ ਇਹਦਾ ਧੰਦਾ ਕਰੇ। ਤਾਂ ਉਹ ਉਸ ਦੀ ਲੜੀ ਦੇ ਵਿੱਚ ਮੇਰੇ ਵੱਲੋਂ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗਲੀ ਇੱਥੇ ਮੁਨਿਆਦੀ ਕਰਵਾਈ ਗਈ, ਲੋਕਾਂ ਨੂੰ ਸੁਨੇਹਾ ਦਿੱਤਾ ਗਿਆ, ਫਲੈਕਸਾਂ ਵੀ ਛਪਵਾਈਆਂ ਗਈਆਂ। ਪਹਿਲਾਂ ਪ੍ਰੋਪਰ ਇਹਨਾਂ ਨੂੰ ਇੱਕ ਹਦਾਇਤ ਤੇ ਚੇਤਾਵਨੀ ਵੀ ਦਿੱਤੀ ਗਈ ਬੁਰੇ ਮਾੜੇ ਅਨਸਰਾਂ ਨੂੰ ਕਿ ਤੁਸੀਂ ਕੋਈ ਵੀ ਵਿਅਕਤੀ ਇਸ ਦਾ ਧੰਦਾ ਨਾ ਕਰੇ ਚਾਈਨੀਜ਼ ਡੋਰ ਦਾ। ਪਰ ਫੇਰ ਵੀ ਜਿਹੜੇ ਕਈ ਕਿਤੇ ਨਾ ਕਿਤੋਂ ਹਲਕੀ ਮੋਟੀ ਸਾਨੂੰ ਜਿਹੜੀ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਇਹ ਚੋਰੀ ਛੁਪੇ ਕੋਈ ਨਾ ਕੋਈ ਬੰਦਾ ਇਸ ਨੂੰ ਵੇਚ ਰਿਹਾ, ਤਾਂ ਉਸ ਨੂੰ ਖਤਮ ਕਰਨ ਲਈ, ਉਸ ਬੰਦੇ ਨੂੰ ਕਾਬੂ ਕਰਨ ਲਈ ਸਾਡੇ ਵੱਲੋਂ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕੱਲ੍ਹ ਕਾਮਯਾਬੀ ਵੀ ਮਿਲੀ ਤੇ ਉਸ ਵਿਅਕਤੀ ਨੂੰ ਜੋ ਲੁੱਕ ਛੁਪ ਕੇ ਵੇਚ ਰਿਹਾ ਸੀ ਉਹਨੂੰ ਅਸੀਂ ਕਾਬੂ ਕੀਤਾ ਤੇ ਉਹਦੇ ਕੋਲੋਂ ਆਹ ਅੱਸੀ ਗੁੱਟ ਜਿਹੜੇ ਨੇ ਆਹ ਬਰਾਮਦ ਕੀਤੇ ਚਾਈਨੀਜ਼ ਡੋਰ ਦੇ ਜੀ।
ਬਿਲਕੁਲ, ਅ, ਪੁੱਛਗਿੱਛ ਦੇ ਵਿੱਚ ਦੌਰਾਨ ਕੋਈ ਹੋਰ ਸਾਹਮਣੇ ਆਇਆ ਸਿਸਟਮ ਵੀ ਕਿੰਨੇ ਕੁ ਸਮੇਂ ਤੋਂ ਵੇਚ ਰਿਹਾ ਸੀ, ਕਿੱਥੋਂ ਲੈ ਕੇ ਆ ਰਿਹਾ ਸੀ?
ਇਹ ਦੇਖੋ ਜੀ, ਇਹ ਬਾਹਰਲੇ ਜ਼ਿਲ੍ਹੇ 'ਤੇ ਜਾ ਕੇ ਲੈ ਕੇ ਆਉਂਦਾ ਸੀਗਾ ਤੇ ਇਹਨੇ ਹਲੇ ਇੱਕ ਅੱਧੇ ਦਿਨ ਪਹਿਲਾਂ ਹੀ ਇਹਨੇ ਸ਼ੁਰੂ ਕੀਤਾ ਸੀਗਾ। ਤਾਂ ਜਿਸ ਤਰ੍ਹਾਂ ਸਾਨੂੰ ਮਤਲਬ ਲੁਕ ਛਿਪ ਕੇ ਕਦੀ ਕਿਸੇ ਗਲੀ ਦੇ ਵਿੱਚ, ਕਦੇ ਕਿਸੇ ਮੁਹੱਲੇ ਵਿੱਚ ਜਾ ਜਾ ਕੇ ਇਹ ਵੇਚ ਰਿਹਾ ਸੀ। ਤਾਂ ਸਾਡੀ ਟੀ ਜਦੋਂ ਸਾਡੇ ਕੋਲ ਇਹ ਗੱਲ ਸਾਹਮਣੇ ਆਈ ਸਾਡੇ, ਤਾਂ ਸਾਡੀ ਟੀਮ ਨੇ ਤੁਰੰਤ ਉਸ 'ਤੇ ਕਾਰਵਾਈ ਕਰਦੇ ਹੋਏ ਇਸ ਬੰਦੇ ਨੂੰ ਇਸ ਆਪਣੇ ਅੱਸੀ ਗੁੱਟਾਂ ਦੇ ਨਾਲ ਕਾਬੂ ਕੀਤਾ ਜੀ।
ਹੂੰ ਬਿਲਕੁਲ, ਇਹ ਜਿਸ ਤਰ੍ਹਾਂ ਕੀਮਤੀ ਜਾਨਾਂ ਇਸ ਦੇ ਨਾਲ ਕਈ ਨੁਕਸਾਨ ਹੋਣੇ ਤੇ ਪੰਛੀਆਂ ਦੇ ਤੇ ਇਨਸਾਨਾਂ ਦੇ ਨੁਕਸਾਨ ਵੀ ਹੋਣੇ ਸੀ, ਪਰ ਤੁਹਾਡੀ ਮਿਹਨਤ ਜਿਸ ਦਿਨ ਤੋਂ ਤੁਸੀਂ ਚਾਰਜ ਸੰਭਾਲਿਆ ਨਾਭਾ ਕੋਤਵਾਲੀ ਦਾ, ਉਸ ਦਿਨ ਤੋਂ ਤੁਸੀਂ ਬਿਲਕੁਲ ਗਸ਼ਤ ਤੇ ਉਧਰ ਰਾਤ।
ਦੇਖੋ, ਪਹਿਲਾਂ ਤਾਂ ਇਹ ਹੈ ਜੀ, ਹਾਂਜੀ, ਗਸ਼ਤ 'ਤੇ ਰਹਿਣਾ, ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ, ਇਹ ਸਾਡਾ ਫਰਜ਼ ਹੈ। ਇਹ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਜੀ ਦੀ ਜੋ ਰਹਿਨੁਮਾਈ ਹੈ, ਉਹਦੇ ਹੇਠ ਹਰ ਇੱਕ ਹੀ ਆਫੀਸਰ ਨੂੰ ਇਹ ਦਿਸ਼ਾ ਨਿਰਦੇਸ਼ ਹੋਏ ਪਏ ਨੇ ਕਿ ਤੁਸੀਂ ਆਪ ਦਾ ਜਿਹੜਾ ਕੰਮ ਜਿਹੜਾ ਉਹ ਤਨਦੇਹੀ ਨਾਲ ਕਰੋ ਅਤੇ ਜਿਹੜੀ ਆਹ ਜਿਹੜੀ ਕੀਮਤੀ ਜਾਨਾਂ ਦੇ ਨੁਕਸਾਨ ਪਹੁੰਚਾ ਸਕਦੇ ਨੇ, ਈਵਨ ਕਿ ਜਿਹੜੇ ਪੰਛੀ ਨੇ ਉਹਨਾਂ 'ਤੇ ਕਿਸੇ ਨਾ ਕਿਸੇ ਤਰੀਕੇ ਦੀ ਚੋਟ ਜਾਂ ਜ਼ਿੰਦਗੀ ਨੂੰ ਵੀ ਖਤਰੇ 'ਚ ਪਾ ਸਕਦੀਆਂ ਨੇ ਇਹ ਚੀਜ਼ਾਂ, ਤਾਂ ਉਸ ਚੀਜ਼ ਨੂੰ ਬਿਲਕੁਲ ਹੀ ਨੇਸਤੋ ਨਾਬੂਦ ਕਰਨ ਲਈ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਸੀ। ਉਸ ਦੀ ਲੜੀ ਵਿੱਚ ਸਾਡੇ ਮਤਲਬ ਨਾਭਾ ਪੁਲਿਸ ਦੀ ਜਿਹੜੀ ਟੀਮ ਹੈ, ਇਹਨਾਂ ਨੇ ਵੀ ਦਿਨ ਰਾਤ ਇੱਕ ਕਰਕੇ ਆਹ ਜਿਹੜਾ ਮਾੜਾ ਅਨਸਰ ਜਿਹੜਾ ਇਹ ਵੇਚ ਰਿਹਾ ਸੀ, ਉਸ ਨੂੰ ਕਾਬੂ ਕੀਤਾ ਜੀ।
ਬਿਲਕੁਲ, ਅ, ਇਹਦੇ ਨਾਲ ਕਿ ਸਜ਼ਾਵਾਂ ਕੀ ਕੀ ਨੇ, ਕੀ ਕੀ ਜੁਰਮਾਨੇ ਨੇ? ਜਦੋਂ ਕੋਰਟ ਦੇ ਵਿੱਚ ਕੇਸ ਜਾਂਦਾ ਤਾਂ ਬਿਲਕੁਲ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਚਾਈਨਾ ਡੋਰ ਫੜਨ ਤੋਂ ਬਾਅਦ ਮੁਕੱਦਮਾ ਦਰਜ ਹੁੰਦਾ, ਕੋਰਟ ਦੇ ਵਿੱਚ ਹੁੰਦਾ, ਉਹਨੂੰ ਸਜ਼ਾ ਕੀ ਮਿਲਦੀ ਆ?
ਦੇਖੋ, ਸਜ਼ਾ ਇਹਦੇ ਵਿੱਚ ਅੱਡ ਅੱਡ ਵੱਖ ਵੱਖ ਧਾਰਾਵਾਂ ਲੱਗਦੀਆਂ ਨੇ ਅਤੇ ਉਹ ਫਿਰ ਜੁਡੀਸ਼ਰੀ ਜੋ ਵੀ ਸਹੀ ਸਮਝਦੀ ਹੈ ਐਜ਼ ਪਰ ਲਾਅ, ਉਹ ਫਿਰ ਉਸ ਨੂੰ ਸੈਂਟੈਂਸ ਸੁਣਾਉਂਦੀ ਹੈ ਜੀ।
ਹੂੰ
ਕਿਉਂਕਿ ਜੋ ਵੀ ਵਿਅਕਤੀ ਇਸ ਕੰਮ ਦੇ ਵਿੱਚ ਹੁੰਦਾ, ਪਹਿਲੀ ਗੱਲ ਤਾਂ ਇਹ ਕੰਮ ਹੀ ਬਹੁਤ ਮਾੜਾ ਹੈ, ਕਿਉਂਕਿ ਇਹ ਦੇਖੋ ਆਪ ਆਪਾਂ ਆਪ ਸਮਝਦੇ ਹਾਂ ਵੀ ਕਈ ਲੋਕ ਜੋ ਮੋਟਰਸਾਈਕਲ ਚਲਾ ਰਹੇ ਨੇ ਜਾਂ ਛੱਤਾਂ 'ਤੇ ਖੜ੍ਹੇ ਨੇ, ਇਹ ਡੋਰ ਨਹੀਂ ਦਿਖਦੀ ਅਤੇ ਉਹ ਉਹਦੇ ਨਾਲ ਵਿਅਕਤੀ ਨੂੰ ਵੀ ਅਤੇ ਜਾਨਵਰਾਂ ਨੂੰ ਵੀ, ਪੰਛੀਆਂ ਨੂੰ ਵੀ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਤਾਂ ਇਸ ਕਾਰਨ ਇਸ ਦੀ ਤਾਂ ਵਰਤੋਂ, ਦੇਖੋ ਇੱਕ ਤਿਉਹਾਰ ਬਸੰਤ ਪੰਚਮੀ ਹੋ ਗਿਆ ਜਾਂ ਮਕਰ ਸੰਕ੍ਰਾਂਤੀ, ਲੋਹੜੀ ਦੇ ਤਿਉਹਾਰ ਹੋ ਗਏ, ਇਹਦੇ ਇਹ ਖੁਸ਼ੀਆਂ ਦਾ ਤਿਉਹਾਰ ਹੁੰਦਾ, ਲੇਕਿਨ ਇਸ ਦੀ ਵਰਤੋਂ ਨਾਲ ਲੋਕਾਂ ਦੀ ਜ਼ਿੰਦਗੀ 'ਚ ਇੱਕ ਦੁੱਖ ਭਰਿਆ ਮੌਕਾ ਆਉਂਦਾ। ਤਾਂ ਇਹ ਆਪਾਂ ਨੂੰ ਸਾਰਿਆਂ ਦੀ ਆਪਣੀ ਆਪਣੀ ਇੱਕ ਉਹ ਅੰਡਰਸਟੈਂਡਿੰਗ ਹੈ ਕਿ ਇਸ ਚੀਜ਼ ਨੂੰ ਅਸੀਂ ਨਾ ਯੂਜ਼ ਕਰੀਏ ਜੀ, ਅਤੇ ਇਸ ਨੂੰ ਪੂਰੇ ਸਖਤੀ ਨਾਲ ਲਿਆ ਜਾਊਗਾ।
ਬਿਲਕੁਲ
ਜੇ ਕੋਈ ਹੁਣ ਵੀ ਇਸ ਤੋਂ ਬਾਅਦ ਕੋਈ ਕਰੂਗਾ ਤਾਂ ਉਸ ਨੂੰ ਵੀ ਉਸਦੇ ਬਣਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ।
ਬਿਲਕੁਲ, ਅ, ਪੁਲਿਸ ਦੀ ਪਾਵਰ, ਪੁਲਿਸ ਦਾ ਕੰਮ ਤਾਂ ਬਿਲਕੁਲ ਚੋਰ ਨਹੀਂ ਛਿਪ ਸਕਦਾ। ਜਦੋਂ ਪੁਲਿਸ ਆਪਦੀ ਆਈ ਤੀ ਆਤੇ ਤਾਂ ਬਿਲਕੁਲ ਉਸ ਦੀ ਗ੍ਰਿਫਤਾਰੀ ਉਸਦੇ ਘਰ ਤੱਕ ਬਿਲਕੁਲ ਪਹੁੰਚਦੇ, ਉਹਦੀਆਂ ਲੋਕੇਸ਼ਨਾਂ ਤੇ। ਪਰ ਜਿਹੜਾ ਇਹ ਧੰਦਾ ਚੱਲ ਰਿਹਾ ਸੀ, ਇਹ ਗ੍ਰਿਫਤਾਰ ਕੀਤਾ ਨੌਜਵਾਨ। ਪਰ ਸਾਡੀ ਵੀ ਅਪੀਲ ਆ, ਜੇਕਰ ਪਤੰਗ ਚੜਾਉਣੇ ਤਾਂ ਕੱਚੀ ਡੋਰ ਨਾਲ ਬਿਲਕੁਲ ਚੜਾ ਸਕਦੇ ਹੋ, ਇਹ ਚਾਈਨਾ ਡੋਰ ਨਾ ਵਰਤੋ। ਜੇ ਵਰਤੋਂਗੇ ਤਾਂ ਪੁਲਿਸ ਫੜ ਕੇ ਸਲਾਖਾਂ ਦੇ ਪਿੱਛੇ ਕਰੇਗੀ। ਐਸਐਸਪੀ ਪਟਿਆਲਾ ਤੇ ਡੀਐਸਪੀ ਨਾਭਾ ਕਿਤੇ ਨਾ ਕਿਤੇ ਜ਼ਰੂਰ ਸਖਤ ਨਜ਼ਰ ਆ ਰਹੇ ਨੇ ਚਾਈਨਾ ਡੋਰ ਨੂੰ ਲੈ ਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।